ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀਓ, ਮੈਂ ਪਹਿਲਾਂ ਤੇ ਆਪ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਆਪ ਸਾਰੇ ਦੂਰੋਂ ਦੂਰੋਂ ਚੱਲ ਕੇ ਇਸ ਆਪਣੇ ਛੋਟੇ ਵੀਰ ਦਾਸ ਦੇ ਘਰ ਸੱਚੇ ਪਾਤਸ਼ਾਹੀ ਦੀ ਹਜ਼ੂਰੀ ਵਿੱਚ ਆਏ ਹੋ। ਮੇਰੇ ਸਾਰੇ ਮਹੱਲਾ ਨਿਵਾਸੀ ਦੂਰੋਂ ਦੂਰੋਂ ਪਿੰਡਾਂ ਤੋਂ ਚੱਲ ਕੇ, ਸ਼ਹਿਰਾਂ ਤੋਂ ਚੱਲ ਕੇ ਮੇਰੇ ਵੀਰ ਆਏ ਨੇ। ਔਰ ਜੋ ਅੱਜ ਦਾ ਦਿਨ ਹੈ ਇੱਕੀ ਮਾਘ ਦਾ, ਇਹ ਦੁਆਬੇ ਦੇ ਵਿੱਚ ਸੱਚੇ ਪਾਤਸ਼ਾਹੀ ਕੋਲੋਂ ਗੁਰਸਿੱਖਾਂ ਨੇ ਮੰਗ ਕੇ ਲਿਆ ਹੋਇਆ ਸੀ ਔਰ ਉਹਨਾਂ ਨੇ ਬੇਨਤੀ ਕੀਤੀ ਸੀ ਸੱਚੇ ਪਾਤਸ਼ਾਹੀ ਦੇ ਕਿ ਸਾਨੂੰ ਦੁਆਬੇ ਦੇ ਵਿੱਚ ਟੂਰ ਬਖਸ਼ੋ ਜੀ। ਔਰ ਇਹ ਬੇਨਤੀ ਕਿਸ ਦਿਨ ਹੋਈ ਸੀ? ਅਠਾਰਾਂ ਪੋਹ ਵੀਹ ਸੌ ਇੱਕੀ ਬਿਕਰਮੀ, ਹਰ ਭਗਤ ਦਵਾਰ ਜੇਠੂਆ। ਜਦੋਂ ਬੇਨਤੀ ਕੀਤੀ ਪੰਜਾਂ ਗੁਰਸਿੱਖਾਂ ਨੇ ਤੇ ਸੱਚੇ ਪਾਤਸ਼ਾਹੀ ਉਦੋਂ ਹੀ ਜੋਤ ਸਰੂਪ ਹੋ ਗਏ। ਔਰ ਇਹ ਪੰਜ ਲਾਈਨਾਂ ਦੇ ਵਿੱਚ ਹੀ ਸੱਚੇ ਪਾਤਸ਼ਾਹੀ ਨੇ ਅੱਜ ਦੇ ਦਿਵਸ ਬਾਰੇ ਜਿਹੜਾ ਹਰ ਬਾਣੀ ਦੇ ਵਿੱਚ ਲਿਖਾਇਆ ਹੋਇਆ, ਮੈਂ ਉਹ ਤੁਹਾਡੇ ਨਾਲ ਸਾਂਝੀਆਂ ਕਰਦਾ ਔਰ ਮੇਰੇ ਸਾਰੇ ਵੀਰਾਂ ਨੇ ਬੜੇ ਧਿਆਨ ਨਾਲ ਸਰਵਣ ਕਰਨਾ। ਦੁਆਬੇ ਦੇ ਦਿਨ ਪੰਜ, ਪੰਜਾਂ ਪੰਜਾਂ ਜੋੜ ਜੜਾਈਆ, ਬਾਕੀ ਉਹਨਾਂ ਨਾਲ ਮਿਲ ਕੇ ਕਰਨ ਸੰਗ, ਪੱਲੂ ਗੰਢ ਬੰਧਾਈਆ। ਅੱਜ ਇਹ ਜੋ ਇੱਕੀ ਮਾਘ ਦਾ ਦਿਹਾੜਾ ਹੈ, ਉਹ ਸੱਚੇ ਪਾਤਸ਼ਾਹੀ ਨੇ ਜਿਹੜਾ ਬਖਸ਼ਿਆ ਹੈ ਤੇ ਇਹਦੇ ਵਿੱਚ ਹੁਕਮ ਵੀ ਦਿੱਤਾ ਸੀ ਕਿ ਬਾਕੀ ਸਾਰਿਆਂ ਨੇ ਮਿਲ ਕੇ ਸੰਗ ਕਰਨਾ। ਸੋ ਅੱਜ ਮੇਰੇ ਵੀਰ ਸਾਰਿਆਂ ਨੇ ਸੰਗ ਕੀਤਾ ਔਰ ਇਹ ਹੁਕਮ ਪਰਮਾਤਮਾ ਦਾ ਮੰਨਿਆ ਆਪਾਂ ਸਾਰਿਆਂ ਉਹਦਿਆਂ ਬੱਚਿਆਂ ਨੇ।
ਇੱਕੀ ਮਾਘ ਜਿੱਥੇ ਮਰਜੀ ਡਾਹ ਲਿਓ ਪਲੰਗ, ਮਿਲ ਕੇ ਖੁਸ਼ੀ ਮਨਾਈ ਆ। ਅੱਜ ਆ ਇੱਕੀ ਮਾਘ ਹੈ, ਅੱਜ ਉਹ ਇੱਕੀ ਮਾਘ ਹੈ ਜੋ ਅੱਜ ਆਪਾਂ ਮਿਲ ਕੇ ਸਾਰੇ ਜਣੇ ਖੁਸ਼ੀ ਮਨਾ ਰਹੇ ਹਾਂ। ਹੁਕਮ ਕਿਹਦਾ? ਸਤਿਗੁਰ ਦਾ। ਔਰ ਇਹ ਇੱਕੀ ਮਾਘ ਜਿਹੜਾ ਵਾ ਉਹ ਵੀਹ ਸੌ ਇੱਕੀ ਬਿਕਰਮੀ ਹੈ। ਉਸ ਸਮੇਂ ਤੇ ਮੈਂ ਨਹੀਂ ਵੇਖਿਆ, ਕਿਉਂਕਿ ਮੇਰੀ ਮੇਰੀ ਜਿਹੜਾ ਬਰਥ ਆ ਉਹ ਜਿਹੜਾ ਸ਼ਹਿਨਸ਼ਾਹੀ ਸੰਮਤ ਜਦੋਂ ਲਾਗੂ ਹੋ ਗਈ ਆ ਉਹ ਉੱਨੀ ਸੌ ਪੈਂਹਠ ਦਾ ਹੈ। ਸੋ ਅੱਜ ਸਤਿਗੁਰ ਦੇ ਹੁਕਮ ਅਨੁਸਾਰ ਮਨਾਇਆ ਹੋਇਆ ਜਿਹੜਾ ਉਹ ਅੱਜ ਮੈਂ ਦੇਖ ਰਿਹਾ, ਅੱਜ ਵੀ ਬੇਹੱਦ ਖੁਸ਼ੀ ਦਾ ਸਤਿਗੁਰ ਨੇ ਚਰਨ ਪਾਏ ਔਰ ਦਰਸ਼ਨ ਦੇ ਕੇ ਇਸ ਪਲੰਘ ਦੇ ਉੱਤੇ ਦਿਖਾਇਆ ਕਿ ਇੱਥੇ ਪਲੰਘ ਲੱਗਣਾ। ਅਸੀਂ ਵਿਚਾਰ ਕਰ ਰਹੇ ਸੀਗੇ ਕਿ ਉਧਰਲੇ ਪਾਸੇ ਲਾਈਏ, ਕਿੱਥੇ ਲਾਈਏ, ਤੇ ਰਾਤ ਨੂੰ ਮਹਾਰਾਜ ਨੇ ਮੇਰੀ ਵਾਈਫ ਨੂੰ ਦਰਸ਼ਨ ਦੇ ਦਿੱਤੇ ਕਿ ਇੱਥੇ ਪਲੰਘ ਲੱਗਣਾ ਤੇ ਇੱਥੇ ਬੈਠੇ ਵਿਖਾ ਦਿੱਤੇ। ਔਰ ਇਹ ਹੁਕਮ ਕਿਹਦਾ? ਅਕਾਲ ਪੁਰਖ ਦਾ, ਪਰਮਾਤਮਾ ਦਾ, ਜਿਹਨੂੰ ਅਸੀਂ ਮੰਨਿਆ ਔਰ ਸਾਰੀ ਸੰਗਤ ਨੇ ਮੰਨਿਆ ਕਿ ਜਿਨ੍ਹਾਂ ਨੇ ਸਾਰਿਆਂ ਨੇ ਮਿਲ ਕੇ ਅੱਜ ਆਪਾਂ ਉਹ ਖੁਸ਼ੀ ਮਨਾ ਰਹੇ ਹਾਂ। ਇੱਕੀ ਮਾਘ ਜਿੱਥੇ ਮਰਜੀ ਡਾਹ ਲਿਓ ਪਲੰਗ, ਮਿਲ ਕੇ ਖੁਸ਼ੀ ਮਨਾਈ ਆ। ਫਿਰ ਅੱਗੇ ਆਓ, ਪਾ ਕੇ ਆਵਾਂ ਸਭ ਨੂੰ ਠੰਡ, ਅੰਮ੍ਰਿਤ ਮੇਘ ਬਰਸਾਈ ਆ। ਅੱਜ ਉਹ ਸਤਿਗੁਰ ਨੇ ਜੇ ਆਪਾਂ ਮਿਲ ਕੇ ਖੁਸ਼ੀ ਮਨਾ ਰਹੇ ਹਾਂ ਤੇ ਅੱਜ ਸਾਰਿਆਂ ਨੂੰ ਠੰਡ ਪਾਈ ਔਰ ਬੜੀ ਖੁਸ਼ੀਆਂ ਦੇ ਨਾਲ, ਚਾਵਾਂ ਦੇ ਨਾਲ ਆਏ ਤੇ ਬੜੀ ਹੀ ਖੁਸ਼ੀਆਂ ਦੇ ਨਾਲ ਇਹ ਅੱਜ ਦਿਹਾੜਾ ਮਨਾ ਰਹੇ ਹਾਂ ਔਰ ਖੁਸ਼ੀਆਂ ਦੇ ਵਿੱਚ ਹੀ ਇਸੇ ਤਰ੍ਹਾਂ ਮਨਾਇਆ ਜਾਵੇ। ਬਹੁਤ ਹੀ ਧੰਨਵਾਦ ਮੇਰੇ ਉਸ ਅਕਾਲ ਪੁਰਖ ਦਾ ਜਿਹਨੇ ਅੱਜ ਇਸ ਦਿਨ ਨੂੰ ਐਡਾ ਵੱਡਾ ਮਾਣ ਦਿੱਤਾ। ਦੇ ਕੇ ਆਵਾਂ ਆਨੰਦ, ਸਾਂਤਕ ਸਤ ਵਰਤਾਈਆ। ਅੱਜ ਸਤਿਗੁਰ ਦੇ ਚਰਨਾਂ ਦੇ ਵਿੱਚ ਆਪਾਂ ਆਨੰਦ ਮਾਣ ਰਹੇ ਹਾਂ ਔਰ ਆਨੰਦ ਲੈ ਰਹੇ ਹਾਂ ਔਰ ਆਨੰਦ ਦੇ ਰਿਹਾ। ਤੁਹਾਡੇ ਕਰਮਾਂ ਕੁਕਰਮਾਂ ਦੀ ਚੁੱਕ ਕੇ ਆਵਾਂ ਪੰਡ, ਸਿਰ ਆਪਣੇ ਸਿਰ ਆਪਣੇ ਭਾਰ ਉਠਾਈਆ। ਏਡਾ ਵੱਡਾ ਇਸ ਦਿਹਾੜੇ ਨੂੰ ਮਾਣ ਦਿੱਤਾ ਕਿ ਤੁਹਾਡੇ ਕਰਮਾਂ ਕੁਕਰਮਾਂ ਦੀ ਕੂੜ ਦੀ ਪੰਡ ਵੀ ਮੈਂ ਆਪਣੇ ਸਿਰ ਤੇ ਚੁੱਕ ਕੇ ਲੈ ਆਵਾਂਗਾ। ਇਸ ਤੋਂ ਵੱਧ ਸਾਨੂੰ ਕੀ ਚਾਹੀਦਾ? ਅਸੀਂ ਤੇ ਆਪਣੇ ਆਪ ਨੂੰ ਆਤਮ ਸਮਰਪਣ ਕਰਦੇ ਹਾਂ ਸਤਿਗੁਰ ਦੇ ਚਰਨਾਂ ਦੇ ਉੱਤੇ, ਜਿਹਨੇ ਇਸ ਨੂੰ ਅੱਜ ਮਾਣ ਦਿੱਤਾ ਵਾ ਤੇ ਜਿਹਨੇ ਅੱਜ ਸਾਡੇ ਕੂੜਾ ਕੁਕਰਮਾਂ ਦੀ ਵੀ ਪੰਡ ਚੁੱਕ ਕੇ ਆਪਣੇ ਸਿਰ ਦੇ ਉੱਤੇ ਲੈ ਜਾਣੀ ਤੇ ਸਾਨੂੰ ਆਪਣੇ ਚਰਨਾਂ ਦੇ ਨਾਲ ਸਾਫ਼ ਸੁਥਰੇ ਕਰਕੇ ਲਾਉਣਾ।
ਤੁਹਾਡੇ ਕਰਮਾਂ ਕੁਕਰਮਾਂ ਦੀ ਚੁੱਕ ਕੇ ਆਵਾਂ ਪੰਡ, ਸਿਰ ਆਪਣੇ ਭਾਰ ਭਾਰ ਉਠਾਈਆ। ਕੁਝ ਹੋਰ ਦੱਸ ਕੇ ਆਵਾਂ ਛੰਦ, ਕਿਸ ਬਿਧ ਸਾਰਿਆਂ ਨਾਤਾ ਜੋੜ ਜੜਾਈਆ। ਆਹ ਛੰਦ ਦੱਸਿਆ ਉਸ ਦਿਨ ਵੀ ਕਿਸ ਬਿਧ ਤੁਸੀਂ ਸਾਰਿਆਂ ਨੇ ਪਿਆਰ ਦੇ ਨਾਲ ਇਹ ਨਾਤਾ ਜਿਹੜਾ ਜੋੜਨਾ। ਔਰ ਅੱਜ ਮੇਰੇ ਵੀਰ ਜੰਮੂ ਤੋਂ ਆਏ ਆ, ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਆ ਸਾਰੇ, ਕਿ ਸਤਿਗੁਰ ਦਾ ਹੁਕਮ ਮੰਨ ਕੇ ਅੱਜ ਉਹ ਆਪਾਂ ਖੁਸ਼ੀਆਂ ਦਾ ਦਿਹਾੜਾ ਮਹਾਰਾਜ ਦਾ ਮਨਾ ਰਹੇ ਹਾਂ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਸ਼ਾ ਮਨਸ਼ਾ ਪੂਰੀ ਕਰੇ ਮੰਗ। ਅੱਜ ਮੰਗ ਲਈ ਉਹਦੇ ਕੋਲੋਂ ਜੋ ਮੈਂ, ਉਹ ਦਾਤਾ ਹੈ, ਝੋਲੀਆਂ ਭਰਨ ਵਾਲਾ, ਉਹਦੇ ਕੋਲ ਕੋਈ ਕਮੀ ਨਹੀਂ ਕਿਸੇ। ਆਸ਼ਾ ਮਨਸ਼ਾ ਪੂਰੀ ਕਰਾਂ ਮੰਗ, ਮੰਗਤਿਆਂ ਅੱਗੇ ਮੰਗਤ ਹੋ ਕੇ ਝੋਲੀ ਡਾਈਆ। ਮੰਗਤੇ ਅਸੀਂ ਉਹਦੇ ਅੱਗੇ ਔਰ ਉਹ ਸਾਡੇ ਅਗਾੜੀ ਪਿਆਰ ਦੀ ਪ੍ਰੇਮ ਪ੍ਰੀਤੀ ਦੀ ਝੋਲੀ ਡਾਹ ਰਿਹਾ। ਔਰ ਇਹ ਅਸੀਂ ਸਤਿਗੁਰ ਦਾ ਹੁਕਮ ਜਿਹੜਾ ਉਹ ਮੰਨਣਾ। ਔਰ ਇਹ ਜਿਹੜੀ ਹਰ ਬਾਣੀ ਹੈ, ਇਹ ਸਿਰਫ ਅਠਾਈ ਪੋਹ ਵੀਹ ਸੌ ਇੱਕੀ ਬਿਕਰਮੀ ਨੂੰ ਹਰ ਭਗਤ ਦਵਾਰ ਜੇਠੂਵਾਲ ਦੇ ਵਿੱਚ ਇਹ ਪੰਜ ਹੀ ਲਾਈਨਾਂ ਇਸ ਦਿਨ ਦੇ ਮਨਾਉਣ ਵਾਸਤੇ ਲਿਖਾਈਆਂ ਗਈਆਂ। ਬਾਕੀ ਮੈਂ ਇਸ ਤੋਂ ਅੱਗੇ ਸਾਡੇ ਸਤਿਕਾਰਯੋਗ ਵੀਰ ਸਵਰਨ ਸਿੰਘ ਜੀ ਇੱਕੀ ਮਾਘ ਦੀ ਜੋ ਫਿਰ ਜਿੱਥੇ ਪਲੰਘ ਡਾਹਿਆ ਗਿਆ ਤੇ ਫਿਰ ਜੋ ਵਿਹਾਰ ਹੋਇਆ ਉਹਦੇ ਬਾਰੇ ਗ੍ਰੰਥ ਨੰਬਰ ਅਠਾਰਾਂ ਪ੍ਰਕਾਸ਼ ਹੈ, ਉਹ ਤੋਂ ਦੱਸਣਗੇ। ਔਰ ਵਿਹਾਰ ਤੋਂ ਬਾਅਦ ਫਿਰ ਜਿੱਥੇ ਸਾਰੇ ਬੱਚਿਆਂ ਨੇ ਸੰਗਤ ਨੇ ਮਿਲ ਕੇ ਭੰਗੜਾ ਪਾਇਆ ਹੈ, ਔਰ ਜਦੋਂ ਭੰਗੜਾ ਪਾਇਆ ਸੀ ਇੱਕੀ ਮਾਘ ਦੇ ਉੱਤੇ ਸਤਿਗੁਰ ਫਿਰ ਬਣ ਜੋਤ ਪ੍ਰਵੇਸ਼ ਹੋ ਗਏ ਸੀ। ਸੋ ਸੇਮ ਦਿਨ ਮਨਾਉਣ ਵਾਸਤੇ ਅੱਜ ਆਪਾਂ ਸੱਚੇ ਪਾਤਸ਼ਾਹੀ ਦੇ ਜਦੋਂ ਸਮਾਪਤੀ ਹੋਵੇਗੀ, ਲੰਗਰ ਛਕ ਕੇ ਢੋਲੀਆਂ ਦਾ ਪ੍ਰਬੰਧ ਪੂਰਾ ਹੈ ਤੇ ਸਾਰੀ ਸੰਗਤ ਨੇ ਭੰਗੜਾ ਪਾ ਕੇ ਹੀ ਜਾਣਾ, ਕਿਉਂਕਿ ਆਪਾਂ ਉਸ ਦਿਨ ਨੂੰ ਉਸੇ ਹੀ ਰੂਪ ਦੇ ਵਿੱਚ ਲੈ ਕੇ ਆਉਣਾ ਜਿਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਇੱਕੀ ਮਾਘ ਮਨਾਇਆ ਸੀ। ਸੋ ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਸਾਰੀ ਸੰਗਤ ਕੋਲੋਂ ਇਹੀ ਬੇਨਤੀ ਹੈ ਕਿ ਆਪਾਂ ਅੱਜ ਦਾ ਦਿਹਾੜਾ ਬਹੁਤ ਹੀ ਖੁਸ਼ੀਆਂ ਨਾਲ ਮਨਾਉਣਾ ਹੈ।
ਹੁਣ ਮੈਂ ਇੱਥੇ ਪੰਜ ਜੈਕਾਰੇ ਲਾਉਣਾ, ਮੇਰਾ ਸਾਥ ਦੇਣਾ ਜੀ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।